ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਦੇ ਨਾਂ ਤੇ ਕਿਵੇਂ ਪੈਸਾ ਇਕੱਠਾ ਕੀਤਾ ਜਾਂਦਾ ਹੈ, ਇੱਕ ਅੱਜ ਤਾਜ਼ੀ ਮਿਸਾਲ, ਉਦਾਹਰਨ ਤੁਹਾਨੂੰ ਦੇਣੀ ਹੈ। ਜਿਹੜੇ ਅਮਰੀਕਾ ਦੇ ਵਿੱਚ ਗੈਂਗਸਟਰ ਫੜੇ ਨੇ ਖਾਲਿਸਤਾਨੀ, ਗੁਰਤਾਜ ਵਰਗੇ, ਪਵਿੱਤਰ ਵਰਗੇ, ਸਰਬਜੀਤ ਵਰਗੇ, ਰੰਧਾਵੇ ਵਰਗੇ, ਇਹ ਸਾਰਿਆਂ ਨੂੰ ਛੁਡਾਉਣ ਵਾਸਤੇ ਤਿੰਨ ਮਿਲੀਅਨ ਅਮਰੀਕਨ ਡਾਲਰ ਦੀ ਲੋੜ ਹੈ। ਜਾਣੀ ਕਿ ਬੌਂਡ ਭਰ ਕੇ ਤਿੰਨ ਮਿਲੀਅਨ ਡਾਲਰ ਦਾ ਉਹਨਾਂ ਨੂੰ ਛੁਡਾਇਆ ਜਾ ਸਕਦਾ। ਪਹਿਲਾਂ ਵੀ ਇਹ ਗੈਂਗਸਟਰ ਖਾਲਿਸਤਾਨੀਆਂ ਨੇ ਛੁਡਾਏ ਹੈ, ਪਰ ਪਹਿਲਾਂ ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਇਹਨਾਂ ਦਾ ਬੌਂਡ ਕਿਹਨਾਂ ਨੇ ਭਰਿਆ। ਤੇ ਹੁਣ ਜਿਹੜੀ ਮੈਨੂੰ ਖਬਰ ਮਿਲੀ ਹੈ ਵੀ ਖਾਲਿਸਤਾਨੀਆਂ ਨੇ ਫੋਨ ਕਰਨੇ ਸ਼ੁਰੂ ਕਰਤੇ ਵੀ ਕੱਢੋ ਚਾਰ ਚਾਰ ਪੰਜ ਪੰਜ ਸੌ ਡਾਲਰ, ਕਰੀਏ ਇਕੱਠਾ। ਹੁਣ ਮੰਨ ਲਓ ਗੱਲ, ਜੇ ਤਿੰਨ ਮਿਲੀਅਨ ਗਵਰਨਮੈਂਟ ਨੂੰ ਬੌਂਡ ਭਰਨਾ ਤਾਂ ਦਸ ਮਿਲੀਅਨ ਇਕੱਠਾ ਕਰਨਗੇ। ਇਹ ਧੰਦਾ ਇਹਨਾਂ ਦਾ ਕਿੱਡਾ ਵੱਡਾ ਹੋ ਜਾਣਾ ਹੀ ਹੈ, ਕੋਈ ਸ਼ੱਕ ਨਹੀਂ, ਕਿਉਂਕਿ ਜਿਹਨਾਂ ਦਿਮਾਗ ਵਿੱਚ ਕੀੜਾ ਥੋੜ੍ਹਾ ਜਿਹਾ ਵੱਡਾ ਹੋ ਗਿਆ ਦਸ ਸਾਲ ਦਾ, ਤੇ ਉਹ ਕੀੜਾ ਹੁਣ ਤੰਗ ਕਰਦਾ ਵੀ ਛੇਤੀ ਖਾਲਿਸਤਾਨ ਬਣੇ, ਮੈਂ ਰਾਸ਼ਟਰਪਤੀ ਬਣਾ, ਮੈਂ ਪ੍ਰਧਾਨ ਮੰਤਰੀ ਬਣਾ, ਮੈਂ ਮੁੱਖ ਮੰਤਰੀ ਬਣਾ, ਇਦਾਂ ਦੇ ਇਹ ਸੁਪਨੇ ਲਈ ਬੈਠੇ ਆ। ਪਰ ਜਿਨ੍ਹਾਂ ਦੀ ਇਹ ਗੇਮ ਹੈ, ਉਹਨਾਂ ਦਾ ਖਾਲਿਸਤਾਨ ਨਾਲ ਕੋਈ ਸੰਬੰਧ ਨਹੀਂ। ਉਹਨਾਂ ਦਾ ਸੰਬੰਧ ਹੈ ਕੇਵਲ ਕੌਮ ਨੂੰ ਬਦਨਾਮ ਕਰਨਾ, ਸਿੱਖ ਕੌਮ ਨੂੰ ਦੁਨੀਆ ਭਰ ਦੇ ਵਿੱਚ ਬਦਨਾਮ ਕਰਨਾ। ਜਿਹੜੇ ਗੈਂਗਸਟਰ ਫੜੇ ਆ ਨਾ, ਇਹਨਾਂ ਦੀ ਗਿਣਤੀ ਅੱਠ ਹੈ। ਤੁਹਾਨੂੰ ਪਤਾ ਹੈ ਮਨਪ੍ਰੀਤ ਤੇ ਸਰਬਜੀਤ, ਇਹਨਾਂ ਦੀ ਟਰੱਕਿੰਗ ਕੰਪਨੀ ਸੀ। ਜਿੰਨੇ ਵੀ ਟਰੱਕ ਡਰਾਈਵਰ ਇਹਨਾਂ ਨੇ ਰੱਖੇ ਸੀ, ਇਕੱਲੇ ਇਹਨਾਂ ਨੇ ਨਹੀਂ, ਉੱਥੇ ਸੈਂਕੜੇ ਕੰਪਨੀਆਂ ਨੇ ਜਿਨ੍ਹਾਂ ਦੇ ਵਿੱਚ ਚਾਰ ਸੌ, ਪੰਜ ਸੌ, ਹਜ਼ਾਰ ਹਜ਼ਾਰ ਟਰੱਕ ਤੱਕ ਵੀ ਹੈਗਾ। ਇੱਕ ਡਰਾਈਵਰ ਦੀ ਜਿਹੜੀ ਪੇ ਹੈ ਮਹੀਨੇ ਦੀ, ਉਹ ਘੱਟੋ ਘੱਟ ਛੇ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਡਾਲਰ ਤੱਕ ਹੁੰਦੀ ਹੈ। ਹੁਣ ਇਹ ਉਹਨਾਂ ਡਰਾਈਵਰਾਂ ਨੂੰ ਧਮਕਾਉਂਦੇ ਸੀ, ਜੱਗੂ ਭਗਵਾਨਪੁਰੀਏ ਵਰਗਿਆਂ ਦੀਆਂ ਧਮਕੀਆਂ ਦਿੰਦੇ ਸੀ, ਬਿਸ਼ਨੋਈ ਵਰਗੀਆਂ ਧਮਕੀਆਂ ਦਿੰਦੇ, ਤੁਹਾਨੂੰ ਮਾਰ ਦਿਆਂਗੇ, ਤੁਹਾਡਾ ਪਰਿਵਾਰ ਮਾਰ ਦਿਆਂਗੇ। ਉਹਨਾਂ ਦੀ ਚਾਰ ਚਾਰ ਮਹੀਨਿਆਂ ਦੀ ਤਨਖਾਹ ਇਹਨਾਂ ਨੇ ਦੱਬੀ ਸੀ, ਜਿਹੜੀ ਗੱਲਬਾਤ ਸਾਹਮਣੇ ਆਈ ਹੈ। ਔਰ ਉੱਦਾਂ ਵੀ ਕਹਿੰਦੇ ਹਰੇਕ ਡਰਾਈਵਰ ਨੂੰ ਇਹ ਕਹਿੰਦੇ ਸੀ ਵੀ ਇੱਕ ਹਜ਼ਾਰ ਰੁਪਈਆ ਤੇਥੋਂ ਖਾਲਿਸਤਾਨ ਦੇ ਨਾਂ ਤੇ ਲੈਣਾ ਜੇ ਤੂੰ ਅਮਰੀਕਾ ਵਿੱਚ ਕੰਮ ਕਰਨਾ। ਹੁਣ ਹਜ਼ਾਰਾਂ ਡਰਾਈਵਰ ਹੈ ਜੀ, ਜੇ ਅੱਧੇ ਵੀ ਦਿੰਦੇ ਹੋਣਗੇ ਇੱਕ ਹਜ਼ਾਰ ਰੁਪਈਆ ਤਾਂ ਕਿੰਨੇ ਪੈਸੇ ਇਕੱਠੇ ਕਰਦੇ ਹੋਣਗੇ। ਤੇ ਉਹ ਸ਼ਿਕਾਇਤਾਂ ਹੋਈਆਂ ਤਾਂ ਇਹ ਜਿਹੜੇ ਅੱਠ ਗੈਂਗਸਟਰ ਨੇ ਪੁਲਿਸ ਨੇ ਫੜੇ ਆ।
ਤੇ ਹੁਣ ਇਹਨਾਂ ਨੂੰ ਛੁਡਾਉਣ ਤੋਂ ਮਤਲਬ ਕੀ ਹੈ? ਉਹ ਜਿਵੇਂ ਕਹਿੰਦੇ ਆ ਸੋਨੇ ਸੌਰੀ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਬਚਾਉਣੀ ਜ਼ਰੂਰੀ ਹੈ। ਜੇ ਮੁਰਗੀ ਮਰ ਗਈ ਤਾਂ ਫਿਰ ਆਂਡਾ ਸੋਨੇ ਦਾ ਨਿੱਤ ਕਿੱਦਾਂ ਮਿਲਣਾ? ਇਹ ਮੁਰਗੀਆਂ ਨੇ ਉਹਨਾਂ ਲਈ ਸੋਨੇ ਦੀਆਂ, ਇਹਨਾਂ ਨੂੰ ਬਚਾਉਣਾ ਜ਼ਰੂਰੀ ਹੈ। ਫਿਰ ਇਹਨਾਂ ਦਾ ਜਿਹੜਾ ਧੋਖਾਧੜੀ ਵਾਲਾ, ਫਿਰੌਤੀਆਂ ਵਾਲਾ ਬਿਜ਼ਨਸ ਹੈ, ਉਹ ਚੱਲਦਾ ਰਹੂਗਾ। ਔਰ ਦੂਜੀ ਸਭ ਤੋਂ ਵੱਡੀ ਗੱਲ, ਇਹਨਾਂ ਦੀਆਂ ਠਹਿਰਾਂ ਗੁਰਦੁਆਰਿਆਂ ਵਿੱਚ ਨੇ। ਜਿਹੜਾ ਸਟਾਕਟਨ ਗੁਰਦੁਆਰਾ ਹੈਗਾ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਵਿੱਚ ਸਟਾਕਟਨ, ਉੱਥੋਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਦੀਆਂ ਫੋਟੋਆਂ ਇਹਨਾਂ ਨਾਲ ਵਾਇਰਲ ਹੋਈਆਂ ਹੋਈਆਂ। ਜਿਹੜਾ ਗੁਰਤਾਜ ਨਿਹੰਗ ਹੈਗਾ, ਉਹਦੀ ਫੋਟੋ ਸਟੇਜ ਤੇ ਪ੍ਰਬੰਧਕਾਂ ਦੇ ਨਾਲ ਵਾਇਰਲ ਹੋਈ ਹੋਈ ਹੈ। ਇਹ ਮੈਂ ਤਾਂ ਕਰਤੂਤਾਂ ਇਹਨਾਂ ਦੱਸ ਰਿਹਾ ਵੀ ਇਹ ਉੱਥੋਂ ਦੇ ਆਮ ਲੋਕਾਂ ਨੂੰ, ਜਾਣੀ ਕਿ ਜਿਹੜੇ ਮਿਹਨਤ ਕਰਦੇ ਆ, ਕਿਰਤ ਕਰਦੇ ਆ, ਉਹਨਾਂ ਨੂੰ ਕਿੱਦਾਂ ਗੁੰਮਰਾਹ ਕਰਦੇ ਆ ਖਾਲਿਸਤਾਨ ਦੇ ਨਾਂ ਤੇ। ਹੁਣ ਤਿੰਨ ਮਿਲੀਅਨ ਡਾਲਰ, ਤਿੰਨ ਮਿਲੀਅਨ ਡਾਲਰ ਦੇ ਤਾਂ ਤੁਸੀਂ ਆਪਣੇ ਪਰਿਵਾਰਾਂ ਲਈ, ਪੰਜਾਬੀ ਕਮਿਊਨਿਟੀ ਲਈ, ਸਿੱਖ ਕਮਿਊਨਿਟੀ ਲਈ ਕੁਛ ਵੀ ਕਾਰੋਬਾਰ ਉੱਥੇ ਕਰ ਸਕਦੇ ਹੋ। ਪਰ ਨਹੀਂ, ਇਹ ਕੁਝ ਕੁ ਬੰਦੇ ਹੈ, ਟੋਟਲ ਮੰਨ ਕੇ ਚੱਲੋ ਜਿਹੜੇ ਸ਼ੈਤਾਨ ਨੇ ਉਹ ਤਕਰੀਬਨ ਦੋ ਸੌ ਵੱਧ ਤੋਂ ਵੱਧ ਇਹਨਾਂ ਦੀ ਗੇਮ ਹੈ। ਤੇ ਜਿੰਨੇ ਪੈਸੇ ਇਕੱਠੇ ਹੋਣਗੇ ਇਹ ਦੋ ਸੌ ਬੰਦੇ ਨੇ ਵੰਡ ਲੈਣੇ ਹੁੰਦੇ ਆ। ਤੇ ਇਹਨਾਂ ਦਾ ਮਾਸਟਰਮਾਈਂਡ ਸਭ ਤੋਂ ਵੱਡਾ ਕੌਣ ਹੈ? ਗੁਰਪਤਵੰਤ ਪੰਨੂ ਹੈ, ਜਿਹੜਾ ਬੀੜੀਆਂ ਪੀਂਦਾ ਹੈ। ਮੈਂ ਬਹੁਤ ਵਾਰੀ ਕਿਹਾ, ਸਿਰ ਤੇ ਕੇਸ ਨਹੀਂ ਰੱਖੇ ਹੋਏ ਤੇ ਰੁਮਾਲ ਬੰਨ੍ਹ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾਂਦਾ ਹੁੰਦਾ। ਤੇ ਇਹਨਾਂ ਦਾ ਇਹ ਬਹੁਤ ਵੱਡਾ ਧੰਦਾ ਹੈ। ਚਲੋ ਮੈਂ ਅੱਜ ਮੇਨ ਗੱਲ ਇਹ ਕੀਤੀ ਹੈ ਵੀ ਇਹਨਾਂ ਗੈਂਗਸਟਰਾਂ ਨੂੰ ਛੁਡਾਉਣ ਵਾਸਤੇ ਖਾਲਿਸਤਾਨੀ ਤੇ ਜਿਹੜੇ ਸਟਾਕਟਨ ਗੁਰਦੁਆਰੇ ਦੇ ਪ੍ਰਬੰਧਕ ਨੇ ਉਹ ਹੁਣ ਕਹਿੰਦੇ ਹੰਬਲਾ ਮਾਰ ਰਹੇ ਨੇ, ਜਿਵੇਂ ਕਹਿੰਦੇ ਹੁੰਦੇ ਆ ਵੀ ਸ਼ੁਰੂ ਕਰਤਾ ਵੀ ਡਾਲਰ ਇਕੱਠੇ ਕਰੋ ਫਟਾਫਟ, ਇਹਨਾਂ ਨੂੰ ਬੌਂਡ ਭਰ ਕੇ ਛੁਡਾਉਣਾ ਹੈ ਗੌਰਮੈਂਟ। ਇੱਥੇ ਇੱਕ ਹੋਰ ਪੋਲ ਖੁੱਲਦੀ ਹੈ, ਜਿਨ੍ਹਾਂ ਨੇ ਐਡਾ ਵੱਡਾ ਕ੍ਰਾਈਮ ਕੀਤਾ ਹੋਵੇ ਤੇ ਅਸੀਂ ਕਹਿੰਦੇ ਹਾਂ ਸਭ ਤੋਂ ਜੇ ਸਖਤ ਕਾਨੂੰਨ ਹੈਗਾ ਉਹ ਅਮਰੀਕਾ ਦਾ, ਪਰ ਹੁਣ ਕਾਨੂੰਨ ਕਿੱਥੇ ਗਿਆ? ਇਹਦੇ ਨਾਲ ਫਿਰ ਸਾਡੀ ਭਾਰਤ ਦਾ, ਸਾਡੇ ਇੰਡੀਆ ਦਾ ਕਾਨੂੰਨ ਸਖਤ ਹੈ। ਜੋ ਕੋਈ ਬੰਦਾ ਕਤਲ ਕਰ ਦਿੰਦਾ ਹੈ ਉਹਨੂੰ ਸਜ਼ਾ ਤਾਂ ਹੁੰਦੀ ਹੈ ਨਾ, ਇੱਦਾਂ ਥੋੜ੍ਹੀ ਹੈ ਵੀ ਉਹਨੂੰ ਕੋਈ ਬੌਂਡ ਭਰ ਕੇ ਛੁਡਾ ਲੂਗਾ, ਕਦੇ ਵੀ ਨਹੀਂ ਹੋਇਆ ਇੱਦਾਂ। ਪਰ ਅਮਰੀਕਾ ਵਰਗੇ ਦੇਸ਼ ਵਿੱਚ ਜੇ ਤਿੰਨ ਮਿਲੀਅਨ ਡਾਲਰ ਲੈ ਕੇ ਇਹਨਾਂ ਨੂੰ ਛੱਡਿਆ ਜਾ ਸਕਦਾ ਹੈ ਤਾਂ ਕਿਤੇ ਨਾ ਕਿਤੇ ਕਾਨੂੰਨ ਤੇ ਵੀ ਇਹ ਸਵਾਲ ਖੜੇ ਹੁੰਦੇ ਆ। ਤੇ ਦੂਜੀ ਗੱਲ, ਜਿਹੜੇ ਕਹਿੰਦੇ ਖਾਲਿਸਤਾਨ ਬਣਾਉਣਾ ਹੈ ਤੇ ਉਹਨਾਂ ਦਾ ਧੰਦਾ ਕੀ ਹੈ, ਉਹਨਾਂ ਤੇ ਸਵਾਲ ਖੜੇ ਹੁੰਦੇ ਆ। ਹੁਣ ਤਿੰਨ ਮਿਲੀਅਨ ਡਾਲਰ ਕਿਤੇ ਥੋੜਾ ਨਹੀਂ ਹੁੰਦਾ, ਇੱਕ ਮਿਲੀਅਨ ਦਾ ਸਾਢੇ ਅੱਠ ਕਰੋੜ ਰੁਪਈਆ ਹੋ ਗਿਆ ਇੰਡੀਆ ਦਾ, ਇੱਕ ਮਿਲੀਅਨ ਦਾ ਸਾਢੇ ਅੱਠ ਕਰੋੜ ਰੁਪਈਆ, ਤਰਾਸੀ ਚੁਰਾਸੀ ਰੁਪਈਏ ਡਾਲਰ ਹੈਗਾ ਹੁਣ ਇਸ ਵਕਤ ਅਮਰੀਕਾ ਦਾ। ਤੁਸੀਂ ਅੰਦਾਜ਼ਾ ਲਾਓ ਹੁਣ।
ਜੇ ਘੱਟੋ ਘੱਟ ਪੱਚੀ ਛੱਬੀ ਕਰੋੜ ਰੁਪਈਆ ਇਕੱਠਾ ਕਰਕੇ ਗੌਰਮੈਂਟ ਨੂੰ ਬੌਂਡ ਭਰ ਕੇ ਉਹਨੂੰ ਛਡਾਉਣਾ ਹੈ। ਛਡਾਉਣਾ ਕਿਹਨਾਂ ਨੂੰ ਹੈ? ਗੈਂਗਸਟਰਾਂ ਨੂੰ। ਇਹਨਾਂ ਦੇ ਕੇਸ ਕਿਹੜੇ ਕਿਹੜੇ ਹੈ? ਵਾਇਲੈਂਸ ਫੈਲਾਉਣਾ, ਫਿਰੌਤੀਆਂ ਲੈਣੀਆਂ, ਕਤਲ ਕਰਨੇ, ਲੋਕਾਂ ਨੂੰ ਧਮਕਾਉਣਾ, ਉਹ ਇਹਨਾਂ ਤੇ ਕੇਸ ਨੇ। ਤੇ ਇਹ ਖਾਲਿਸਤਾਨੀਆਂ ਦਾ ਕਹਿ ਲਈਏ ਬਹੁਤ ਸ਼ਲਾਘਾਯੋਗ ਕਦਮ, ਇੱਕ ਗੈਂਗਸਟਰਾਂ ਨੂੰ ਛੁਡਾਉਣਾ ਤੇ ਬਾਅਦ ਵਿੱਚ ਉਹਨਾਂ ਧੰਦੇ ਕਰਵਾਉਣੇ, ਲੁੱਟਾਂ ਖੋਹਾਂ ਕਰਵਾਉਣੀਆਂ, ਫਿਰੌਤੀਆਂ ਮੰਗਣੀਆਂ, ਇਹ ਖਾਲਿਸਤਾਨੀਆਂ ਦੀ ਕਰਤੂਤ ਹੈ। ਇਹ ਵੀਡੀਓ ਸੁਣ ਲਿਓ ਤੇ ਸੁਣ ਕੇ ਆਪਸ਼ਨ ਹੈਗੇ ਤੁਹਾਡੇ ਕੋਲੇ ਵੀ ਗਾਲ ਲਿਖ ਕੇ ਕੱਢਣੀ ਹੈ ਜਾਂ ਫੋਨ ਕਰਕੇ ਕੱਢਣੀ ਹੈ ਤੇ ਜਾਂ ਈਮੇਲ ਕਰਨੀ ਹੈ। ਇਹ ਤਿੰਨ ਆਪਸ਼ਨ ਨੇ। ਤੇ ਜਿਹੜਾ ਮੇਰੇ ਵੱਲੋਂ ਆਪਸ਼ਨ ਹੈਗਾ ਚੌਥਾ, ਉਹ ਇਹ ਹੈ ਵੀ ਜਦੋਂ ਕਾਲ ਕਰੋਗੇ, ਅਸੀਂ ਕੁੰਡੇ ਰੱਖੇ ਹੋਏ ਨੇ ਲੱਸੀ ਵਾਲੇ ਚਾਰ ਪੰਜ, ਤੇ ਉਹ ਸਪੀਕਰ ਔਨ ਕਰਕੇ ਕੁੰਡੇ ਕੋਲੇ ਰੱਖ ਦਿਆ ਕਰਨਾ। ਤੇ ਲੱਸੀ ਲੱਕਦਾ ਕੌਣ ਹੁੰਦਾ ਇਹ ਤੁਹਾਨੂੰ ਪਤਾ ਹੈ। ਉਹ ਕੁੱਤਾ ਸ਼ਬਦ ਮੈਂ ਨਾ ਕਹਾਂ, ਫਿਰ ਕਹਿਣਗੇ ਬੰਦਿਆਂ ਨੂੰ ਕੁੱਤਾ ਕਹਤਾ ਜੀ ਨੇ। ਤੇ ਜਿਹੜੇ ਗਾਲ ਕੱਢਣਗੇ ਉਹ ਸਮਝ ਲਓ ਕੁੱਤੇ ਹੋਣਗੇ ਤੇ ਉਹ ਲੱਕ ਲਿਓ ਲੱਸੀ। ਜਦੋਂ ਰੱਜ ਗਏ ਤੇ ਦੁਬਾਰਾ ਫੇਰ ਕਾਲ ਲਾ ਲਿਓ, ਸਾਡੇ ਕੋਲ ਵਾਧੂ ਲੱਸੀ, ਦੁਬਾਰਾ ਫੇਰ ਪਾ ਦਾਂਗੇ ਤੇ ਦੁਬਾਰਾ ਫੇਰ ਸ਼ੁਰੂ ਹੋ ਜਾਓ। ਤੇ ਫੇਰ ਵੀ ਨਾ ਰੱਜ ਆਊ, ਦੂਜਾ ਦਿਨ ਫੇਰ ਦੁਬਾਰਾ ਚੜੂਗਾ, ਫੇਰ ਕਾਲ ਲਾ ਲਿਓ। ਇਹ ਆਪਸ਼ਨ ਆ ਤੁਹਾਡੇ ਕੋਲੇ। ਪਰ ਜਿਹੜੀਆਂ ਗੱਲਾਂ ਕਹੀਆਂ ਨੇ ਇਹਦਾ ਜਵਾਬ ਜ਼ਰੂਰ ਦਿਓ ਵੀ ਇਹ ਗੱਲਾਂ ਸਹੀ ਨੇ, ਜਿਹੜੇ ਗੈਂਗਸਟਰ ਫੜੇ ਨੇ ਉਹਨਾਂ ਦਾ ਖਾਲਿਸਤਾਨ ਨਾਲ ਸੰਬੰਧ ਹੈਗਾ, ਉਹ ਗੁਰਦੁਆਰੇ ਸਾਹਿਬ ਜਾਂਦੇ ਸੀ, ਉਹ ਕੌਣ ਨੇ ਇਹ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।